ਸਾਰੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਈ ਸੈਂਕੜੇ ਸਾਲਾਂ ਬਾਅਦ ਇਸ ਵਾਰੀ ਵੀ 30 ਮਈ ਨੂੰ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਪੁਰਬ ਆਇਆ। ਸ਼ਹੀਦ ਤੇ ਬੜੇ ਹੋਏ ਨੇ, ਲੇਕਿਨ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੋਂ ਬਾਅਦ ਸਿੱਖ ਪੰਥ ਦੇ ਵਿੱਚ ਸ਼ਹੀਦਾਂ ਦੀਆਂ ਕਤਾਰਾਂ ਲੱਗ ਗਈਆਂ। ਧੰਨ ਗੁਰੂ ਅਰਜਨ ਸਾਹਿਬ ਜਦੋਂ ਆਏ, ਅੱਧਾ ਜਹਾਂਗੀਰ ਬਾਦਸ਼ਾਹ ਉਹਨੂੰ ਵੇਖ ਕੇ ਹੀ ਕੰਬ ਗਿਆ। ਤੇ ਮੈਂ ਚਾਹੁੰਨਾ ਕਿਤੇ ਕੋਈ ਸਿੱਖੀ ਵਿੱਚ ਕੱਚ ਨਾ ਰਹਿ ਜਾਏ। ਚੌਂਕੜਾ ਮਾਰ ਕੇ ਬੈਠਾ ਮਾਂ ਭਾਨੀ ਦਾ ਲਾਲ। ਕਿਸੇ ਨੇ ਸਵਾਲ ਕੀਤਾ, ਕਹਿੰਦਾ ਵੀ ਗੁਰੂ ਅਰਜਨ ਸਾਹਿਬ ਜੀ ਦੀ ਲੋਅ ਠੰਡੀ ਕਿਉਂ ਨਾ ਹੋਈ? ਜਿਹਦੇ ਮੁਖ ਚੋਂ ਨਿਕਲਿਆ, ਤੇਰਾ ਕੀਆ
ਮੀਠਾ ਲਾਗੈ,
ਹਰ ਨਾਮ ਪਦਾਰਥ
ਨਾਨਕ ਮੰਗੈ।
ਇੰਜ ਸੁਣੋ ਪਿਆਰ ਦੇ ਨਾਲ। ਸਾਰੀ ਸੰਗਤ ਗੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
30 ਮਈ 1606 ਈਸਵੀ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਹੋਈ। ਇਹ ਕਈ ਸੈਂਕੜੇ ਸਾਲਾਂ ਬਾਅਦ ਇਸ ਵਾਰੀ ਵੀ 30 ਮਈ ਨੂੰ ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਪੁਰਬ ਆਇਆ। ਮੇਰੇ ਤੋਂ ਪਹਿਲਾਂ ਵਿਚਾਰਾਂ ਬੜੀਆਂ ਵਧੀਆ ਹੋਈਆਂ। ਮੈਂ ਵੀ ਉਸੇ ਮਹਾਨ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਭੇਟ ਕਰਾਂਗਾ। ਇੱਕ ਗੱਲ ਕਵਾਂਗਾ, ਗੁਰੂ ਅਰਜਨ ਸਾਹਿਬ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ। ਸ਼ਹੀਦ ਤੇ ਬੜੇ ਹੋਏ ਨੇ, ਫਿਰ ਸ਼ਹੀਦਾਂ ਦੇ ਸਰਤਾਜ ਉਹਨਾਂ ਨੂੰ ਕਿਉਂ ਕਹਿਣਾ ਪਿਆ? ਬਸ ਆਹੀ ਟੌਪਿਕ ਹੈ ਮੇਰਾ। ਭਾਰਤ ਦੀ ਸੰਸਕ੍ਰਿਤੀ ਵਿੱਚ ਸ਼ਹੀਦ ਸ਼ਬਦ ਉਦੋਂ ਜੁੜਿਆ ਜਦੋਂ ਤੱਤੀ ਲੋਅ ਤੇ ਬੈਠੇ ਧੰਨ ਗੁਰੂ ਅਰਜਨ ਸਾਹਿਬ ਦੇ ਸੀਸ ਦੇ ਵਿੱਚ ਤੱਤਾ ਰੇਤਾ ਪਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਇਸੇ ਲਈ ਗੁਰੂ ਸਾਹਿਬ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ। ਲੇਕਿਨ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਤੋਂ ਬਾਅਦ ਸਿੱਖ ਪੰਥ ਦੇ ਵਿੱਚ ਸ਼ਹੀਦਾਂ ਦੀਆਂ ਕਤਾਰਾਂ ਲੱਗ ਗਈਆਂ। ਅੱਜ ਵੀ ਉਹ ਕਤਾਰ ਅਜੇ ਤੱਕ ਟੁੱਟੀ ਨਹੀਂ ਹੈ। ਉਸੇ ਕਤਾਰ ਵਿੱਚ ਖੜੋਤੇ ਨੇ ਬਾਬਾ ਜੰਗ ਸਿੰਘ ਸਾਹਿਬ। ਇੱਕ ਵਾਰੀ ਬਾਬਾ ਜੰਗ ਸਿੰਘ ਸਾਹਿਬ ਦੇ ਚਰਨਾਂ ਦਾ ਧਿਆਨ ਧਰੋ ਤੇ ਸਾਰੇ ਆਖਿਓ, ਸਤਿਨਾਮ ਸ਼੍ਰੀ ਵਾਹਿਗੁਰੂ।
ਜਹਾਂਗੀਰ ਬਾਦਸ਼ਾਹ ਦੀ ਅੱਖ ਵਿੱਚ ਰੜਕੇ ਪਾਤਸ਼ਾਹ, ਬਹਾਨਾ ਬਣ ਗਿਆ ਬਾਗੀ ਖੁਸਰੋ ਦੀ ਮਦਦ ਕਰਨ ਦਾ, ਤੇ ਗੁਰੂ ਅਰਜਨ ਸਾਹਿਬ ਦੀ ਗ੍ਰਿਫਤਾਰੀ ਦਾ ਐਲਾਨ ਹੋ ਗਿਆ। ਮੁਰਤਜ਼ਾ ਖਾਨ ਨੇ ਸਤਿਗੁਰੂ ਨੂੰ ਗ੍ਰਿਫਤਾਰ ਕੀਤਾ, ਕਿਉਂਕਿ ਲਾਹੌਰ ਦਾ ਗਵਰਨਰ ਬਣਾਇਆ ਗਿਆ ਸਪੈਸ਼ਲ ਤੌਰ ਤੇ ਕੇਵਲ ਗੁਰੂ ਅਰਜਨ ਸਾਹਿਬ ਵਾਸਤੇ। ਇਹਦੀ ਉਪਾਧੀ ਵਧਾ ਦਿੱਤੀ ਗਈ। ਇਹਨੇ ਗ੍ਰਿਫਤਾਰ ਕੀਤਾ ਗੁਰੂ ਅਰਜਨ ਸਾਹਿਬ ਜੀ ਨੂੰ, ਲਾਹੌਰ ਲਿਆਂਦਾ, ਜਹਾਂਗੀਰ ਬਾਦਸ਼ਾਹ ਦੇ ਪੇਸ਼ ਹੋਏ। ਸੁਣਿਆ ਜੇ ਗੁਰੂ ਕੇ ਸਿੱਖੋ, ਜਦੋਂ ਸਾਹਮਣੇ ਹੋਏ ਨਾ ਗੁਰੂ ਅਰਜਨ ਸਾਹਿਬ, ਅੱਜ ਤੱਕ ਜਹਾਂਗੀਰ ਬਾਦਸ਼ਾਹ ਨੇ ਬੰਦੇ ਬੜੇ ਮਾਰੇ ਸਨ, ਕੋਈ ਸਾਹਮਣੇ ਬੋਲ ਨਹੀਂ ਸੀ ਸਕਦਾ। ਇਹ ਵੀ ਪਹਿਲੀ ਵਾਰੀ ਸੀ ਕਿ ਧੰਨ ਗੁਰੂ ਅਰਜਨ ਸਾਹਿਬ ਜਦੋਂ ਆਏ, ਅੱਧਾ ਜਹਾਂਗੀਰ ਬਾਦਸ਼ਾਹ ਉਹਨੂੰ ਵੇਖ ਕੇ ਹੀ ਕੰਬ ਗਿਆ। ਫਿਰ ਸਵਾਲ ਰੱਖੇ ਸਤਿਗੁਰੂ ਦੇ ਸਾਹਮਣੇ, ਕਹਿਣ ਲੱਗਾ ਤੁਸੀਂ ਜਿਹੜਾ ਗ੍ਰੰਥ ਤਿਆਰ ਕੀਤਾ ਉਹਦੇ ਵਿੱਚ ਕੇਵਲ ਇੱਕ ਸ਼ਬਦ ਮੁਹੰਮਦ ਸਾਹਿਬ ਦਾ ਲਿਖਦੇ ਹੋ। ਤੇ ਸਤਿਗੁਰੂ ਕਹਿੰਦੇ ਨੇ ਇਹਦੇ ਵਿੱਚ ਇਸਲਾਮ ਧਰਮ ਦੇ ਲੋਕਾਂ ਦੀ ਬਾਣੀ ਲਿਖੀ ਗਈ ਹੈ, ਪਰ ਜੇ ਤੂੰ ਕਹੇ ਕਿ ਉਚੇਚੇ ਤੌਰ ਤੇ ਕਿਸੇ ਦੀ ਸਿਫਤ ਲਿਖੀ ਜਾਏ ਤੇ ਇਹ ਅਰਜਨ ਦੇ ਵੱਸ ਦੀ ਗੱਲ ਨਹੀਂ ਹੈ। ਇਹਦੇ ਵਿੱਚ ਮੈਂ ਉਹ ਲਿਖ ਦਿੱਤਾ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ
ਗਿਆਨ ਵੇ ਲਾਲੋ।
ਨਾ ਇੱਕ ਅੱਖਰ ਕੱਢਿਆ ਜਾ ਸਕਦਾ ਤੇ ਨਾ ਪਾਇਆ ਜਾ ਸਕਦਾ। ਕਹਿੰਦਾ ਮੌਤ ਦੇ ਘਾਟ ਉਤਾਰ ਦਿਆਂਗਾ। ਤੇ ਮੇਰੇ ਸਤਿਗੁਰੂ ਕਹਿੰਦੇ ਨੇ ਮੌਤ ਇੱਕ ਅਟਲ ਸਚਾਈ ਹੈ। ਜੇ ਮੈਂ ਇਸਲਾਮ ਵਿੱਚ ਵੀ ਆ ਜਾਵਾਂ ਕੀ ਮੌਤ ਨਹੀਂ ਆਵੇਗੀ? ਯਾਦ ਰੱਖੀ, ਧਰਮ ਕੋਈ ਕੱਪੜਾ ਨਹੀਂ ਹੈ ਜਿਹੜਾ ਬਦਲਿਆ ਜਾਵੇਗਾ। ਧਰਮ ਮਨ ਨੂੰ ਰੰਗਣ ਵਾਸਤੇ ਹੁੰਦਾ, ਜਿਹਨੇ ਮਨ ਰੰਗੇ ਜਾਣ। ਜਿਨ੍ਹਾਂ ਦੇ ਮਨ ਰੰਗੇ ਗਏ, ਚਰਖੜੀਆਂ ਤੇ ਚੜ ਜਾਣ, ਧਰਮ ਤਬਦੀਲ ਨਹੀਂ ਹੁੰਦੇ। ਲੋਹ ਤੇ ਬੈਠੇ ਹੋਣ, ਧਰਮ ਤਬਦੀਲ ਨਹੀਂ ਹੁੰਦੇ। ਆ ਜਿਹੜੇ ਅੱਜ ਧਰਮ ਤਬਦੀਲ ਕਰਦੇ ਫਿਰਦੇ ਨੇ ਨਾ, ਅਸਲ ਵਿੱਚ ਉਹਨਾਂ ਨੂੰ ਧਰਮ ਦਾ ਰੰਗ ਚੜ੍ਹਿਆ ਹੀ ਨਹੀਂ। ਜੇ ਕਿਤੇ ਰੰਗ ਚੜ੍ਹਿਆ ਹੁੰਦਾ ਕੋਈ ਧਰਮ ਬਦਲ ਜਾਏ, ਇਹ ਕਦੇ ਹੋ ਨਹੀਂ ਸਕਦਾ। ਗੁਰੂ ਕੀ ਸੰਗਤ, ਆਓ ਮੇਰੇ ਸਤਿਗੁਰੂ ਜੀ ਨੂੰ ਚੰਦੂ ਦੇ ਹਵਾਲੇ ਕਰ ਦਿੱਤਾ। ਚੰਦੂ ਨੇ ਵੀ ਉਹੀ ਸਵਾਲ ਰੱਖੇ, ਸਤਿਗੁਰੂ ਜੀ ਨੇ ਉਹੀ ਜਵਾਬ ਦਿੱਤੇ। ਆਖਿਆ ਚੰਦੂ ਜੋ ਮਨ ਆਈ ਕਰਨੀ ਹੈ ਕਰ ਲੈ, ਅਸੀਂ ਤਿਆਰ ਹਾਂ। ਉਬਲਦੀ ਦੇਗ ਵਿੱਚ ਬਿਠਾ ਦਿੱਤਾ। ਉਸ ਹੱਦ ਤੱਕ ਉਬਾਲਿਆ ਗਿਆ ਕਿ ਲੋੜ ਪੈਣ ਤੇ ਸਤਿਗੁਰੂ ਜੀ ਨੂੰ ਬਚਾਇਆ ਜਾ ਸਕੇ। ਛਾਲਿਆਂ ਨਾਲ ਸਰੀਰ ਭਰ ਗਿਆ। ਅਜੇ ਵੀ ਸਤਿਗੁਰੂ ਜੀ ਮੰਨ ਜਾਓ, ਆਉਣ ਵਾਲਾ ਕੱਲ ਬੜਾ ਭਿਆਨਕ ਹੈ। ਸਤਿਗੁਰੂ ਕਹਿੰਦੇ ਨੇ ਅਸੀਂ ਪੂਰੀ ਤਿਆਰੀ ਕਰਕੇ ਆਏ ਹਾਂ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈ। ਚੰਦੂ ਕੋਈ ਕਸਰ ਬਾਕੀ ਨਹੀਂ ਰਹਿਣੀ ਚਾਹੀਦੀ। ਆਓ ਇੱਕ ਭੱਠੀ ਕੱਢੀ, ਉਹਦੇ ਉੱਪਰ ਇੱਕ ਲੋਹ ਰੱਖੀ ਗਈ। ਗੁਰੂ ਕੀ ਸੰਗਤ, ਜ਼ਬਰਦਸਤੀ ਇੱਕ ਭਟਿਆਰਾ ਫੜ ਕੇ ਲਿਆਂਦਾ, ਉਹਨੇ ਵੱਖਰੀ ਭੱਠੀ ਤਾਈ, ਉਹਦੇ ਉੱਤੇ ਰੇਤ ਗਰਮ ਕੀਤੀ ਗਈ। ਰੇਤ ਦਾ ਰੰਗ ਲਾਲ ਹੋ ਗਿਆ, ਤਵੀ ਦਾ ਰੰਗ ਲਾਲ ਹੋ ਗਿਆ। ਸਾਹਮਣੇ ਤੱਕਿਆ, ਆਖਿਆ ਆਓ, ਜੇ ਨਹੀਂ ਇਹਦੇ ਉੱਤੇ ਬੈਠਣਾ ਪਏਗਾ। ਸਤਿਗੁਰੂ ਕਹਿੰਦੇ ਨੇ 2 ਮਿੰਟ ਰੁਕ ਜਾ। ਕਹਿੰਦਾ ਡਰ ਲੱਗਦਾ?
ਸਤਿਗੁਰੂ ਕਹਿੰਦੇ ਨੇ, ਨਹੀਂ, ਅਸਲ ਵਿੱਚ ਅਜੇ ਤਵੀ ਦਾ ਰੰਗ ਪੂਰਾ ਲਾਲ ਨਹੀਂ ਹੋਇਆ। ਅਸਲ ਵਿੱਚ ਤੇਰੀ ਇਹ ਜਿਹੜੀ ਰੇਤ ਹੈ ਨਾ, ਉਹ ਵੀ ਭਖ ਕੇ ਲਾਲ ਨਹੀਂ ਹੋਈ, ਤੇ ਮੈਂ ਚਾਹੁੰਦਾ ਕਿਤੇ ਕੋਈ ਸਿੱਖੀ ਵਿੱਚ ਕੱਚ ਨਾ ਰਹਿ ਜਾਏ, ਇਹ ਵੀ ਪੱਕ ਲੈਣ, ਤੇ ਮੈਂ ਆਪਣੇ ਆਪ ਨੂੰ ਪੱਕਾ ਕਰਕੇ ਆਇਆ। ਆਓ ਤੱਕੋ ਦੁਨੀਆ ਦੇ ਲੋਕੋ, ਉੱਪਰੋਂ ਜੇਠ ਦਾ ਮਹੀਨਾ ਤੱਤਾ, ਸੂਰਜ ਤੱਤਾ, ਧਰਤੀ ਤੱਤੀ, ਚੰਦੂ ਤੱਤਾ, ਜਲਾਦ ਤੱਤੇ, ਭਠਿਆਰਾ ਤੱਤਾ, ਉਹਦੀ ਰੇਤ ਤੱਤੀ, ਕੜਛਾ ਤੱਤਾ, ਲੋਹ ਤੱਤੀ, ਅੱਗ ਤੱਤੀ, ਧਰਤੀ ਤੱਤੀ, ਸਾਰੇ ਪਾਸੇ ਤੱਤੇ ਹੀ ਤੱਤੇ ਨੇ। ਚੌਂਕੜਾ ਮਾਰ ਕੇ ਬੈਠਾ ਮਾਂ ਭਾਨੀ ਦਾ ਲਾਲ, ਜਿਹਦੇ ਮੁਖ ਚੋਂ ਨਿਕਲਿਆ ਤੇਰਾ ਕੀਆ
ਮੀਠਾ ਲਾਗੈ,
ਹਰ ਨਾਮ ਪਦਾਰਥ
ਨਾਨਕ ਮੰਗੈ।
ਇੰਜ ਸੁਣੋ ਪਿਆਰ ਦੇ ਨਾਲ। ਕਿਸੇ ਨੇ ਸਵਾਲ ਕੀਤਾ, ਕਹਿੰਦਾ ਵੀ ਗੁਰੂ ਅਰਜਨ ਸਾਹਿਬ ਜੀ ਦੀ ਲੋਹ ਠੰਡੀ ਕਿਉਂ ਨਾ ਹੋਈ? ਜੇ ਗੁਰੂ ਅਰਜਨ ਸਾਹਿਬ ਰੱਬ ਦੀ ਬੰਦਗੀ ਕਰਨ ਵਾਲੇ, ਰੱਬ ਦੇ ਪਿਆਰੇ ਸਨ, ਉਹਨਾਂ ਦੀ ਲੋਹ ਕਿਉਂ ਨਾ ਠੰਡੀ ਹੋਈ? ਕਹਿੰਦਾ ਵੀ ਇਬਰਾਹੀਮ ਅੱਲਾ ਦਾ ਯਾਰ ਸੀ, ਉਹਨੂੰ ਬਾਦਸ਼ਾਹ ਨੇ ਆਖਿਆ ਅੰਗਿਆਰਾਂ ਦੇ ਫਰਸ਼ ਤੇ ਸੁੱਟ ਦਿਓ। ਜਦੋਂ ਅੰਗਿਆਰਾਂ ਤੇ ਸੁੱਟਿਆ ਗਿਆ ਨਾ, ਅੰਗਿਆਰ ਜਿਹੜੇ ਫੁੱਲਾਂ ਵਿੱਚ ਤਬਦੀਲ ਹੋ ਗਏ। ਪ੍ਰਹਲਾਦ ਜਿਹੜਾ ਉਹਨੇ ਤਪਦੇ ਥੰਮ ਨੂੰ ਜੱਫੀ ਪਾਈ ਤੇ ਥੰਮ ਠੰਡਾ ਹੋ ਗਿਆ। ਜੇ ਗੁਰੂ ਅਰਜਨ ਸਾਹਿਬ ਰੱਬ ਦੇ ਪਿਆਰੇ ਸਨ, ਫਿਰ ਉਹਨਾਂ ਦੀ ਲੋਹ ਕਿਉਂ ਨਾ ਠੰਡੀ ਹੋਈ? ਵਿਦਵਾਨ ਨੇ ਕਮਾਲ ਦਾ ਜਵਾਬ ਦਿੱਤਾ। ਉਹ ਕਹਿੰਦਾ, ਇਬਰਾਹੀਮ ਨੇ ਜਦੋਂ ਅੰਗਿਆਰਾਂ ਦਾ ਫਰਸ਼ ਵੇਖਿਆ, ਉਹਦੀ ਕੂਕ ਨਿਕਲੀ, ਅੱਲਾ ਮੈਂ ਸਹਾਰ ਨਹੀਂ ਸਕਾਂਗਾ। ਤੇ ਅੱਲਾ ਨੇ ਆਖਿਆ ਭਗਤ ਮੇਰਾ ਡੋਲ ਗਿਆ। ਉਹਨੇ ਅੰਗਿਆਰਾਂ ਨੂੰ ਫੁੱਲਾਂ 'ਚ ਤਬਦੀਲ ਕਰ ਦਿੱਤਾ। ਤੇ ਦੂਜੇ ਪਾਸੇ ਪੰਡਤ ਨੇ ਆਪੇ ਹੀ ਮੰਨ ਲਿਆ ਵੀ ਪ੍ਰਹਲਾਦ ਡੋਲ ਗਿਆ ਸੀ, ਭਗਵਾਨ ਕੀੜੀ ਦਾ ਰੂਪ ਧਾਰਨ ਕਰਕੇ ਉਹਦੇ ਤੇ ਤੁਰਿਆ, ਤਾਂ ਪ੍ਰਹਲਾਦ ਨੇ ਜੱਫੀ ਪਾਈ। ਉਹ ਗੁਰੂ ਕੇ ਸਿੱਖੋ, ਫਿਰ ਯਾਦ ਰੱਖਿਆ ਜੇ, ਜੇ ਇਸਲਾਮ ਧਰਮ ਦੇ ਵਿੱਚ ਇਬਰਾਹੀਮ ਨੂੰ ਅੱਲਾ ਨੇ ਆਪ ਪਾਸ ਕੀਤਾ, ਤੇ ਮੁੜ ਕੇ ਪੂਰਾ ਉਹਨਾਂ ਦਾ ਇਤਿਹਾਸ ਪੜ੍ਹ ਲਿਓ, ਇਸਲਾਮ ਧਰਮ ਦੇ ਵਿੱਚ ਮੁੜ ਕੇ ਕੋਈ ਇਬਰਾਹੀਮ ਪੈਦਾ ਨਹੀਂ ਹੋਇਆ। ਜੇ ਹਿੰਦੂ ਧਰਮ ਨੇ ਮੰਨ ਲਿਆ ਵੀ ਪ੍ਰਹਲਾਦ ਡੋਲ ਗਿਆ ਸੀ, ਤੇ ਹਿੰਦੂ ਧਰਮ ਵੀ ਪੜ੍ਹ ਲਿਓ, ਮੁੜ ਕੇ ਪ੍ਰਹਲਾਦ ਕੋਈ ਪੈਦਾ ਨਹੀਂ ਹੋਇਆ। ਤੇ ਜੇ ਗੁਰੂ ਅਰਜਨ ਸਾਹਿਬ ਨੇ ਕੋਈ ਰਿਆਇਤ ਨਹੀਂ ਮੰਗੀ, ਗੁਰੂ ਅਰਜਨ ਸਾਹਿਬ ਤੱਤੀ ਲੋਹ ਤੇ ਸੜ ਕੇ ਸ਼ਹੀਦ ਹੋਏ, ਤੇ ਉਹਦੇ ਮਗਰੋਂ ਲਾਈਨਾਂ ਲੱਗ ਗਈਆਂ ਗੁਰੂ ਨਾਨਕ ਦੇ ਸਿੱਖਾਂ ਦੀਆਂ।
ਰੱਬ ਨੂੰ ਪਤਾ ਸੀ ਕਿ ਅਰਜਨ ਮੇਰਾ ਡੋਲਣ ਵਾਲਾ ਨਹੀਂ, ਕਿਉਂਕਿ ਉਹ ਤੇ ਗੁਰੂ ਅਰਜਨ ਪ੍ਰਤੱਖ ਹਰ ਆਪ ਰੱਬ ਸੀ। ਗੁਰੂ ਕੀ ਸੰਗਤ, ਹਾਹਾਕਾਰ ਮਚ ਗਈ, ਰੇਤ ਪੈਂਦੀ ਪਈ ਹੈ, ਤੱਤੀ ਲੋਅ ਸਾੜਦੀ ਪਈ ਹੈ, ਥਾਂ ਥਾਂ ਤੋਂ ਮਾਸ ਉਤਰਦਾ ਜਾ ਰਿਹਾ ਹੈ, ਚਰਬੀ ਢਲਦੀ ਜਾ ਰਹੀ ਹੈ, ਜਲਾਦ ਕੰਬਦੇ ਪਏ ਨੇ, ਤੱਤੀ ਰੇਤ ਵਾਲਾ ਕੜਛਾ ਕੰਬਦਾ ਪਿਆ ਹੈ। ਇੱਕ ਵਾਰੀ ਉਹਦਾ ਹੱਥ ਰੁਕਿਆ। ਧੰਨ ਗੁਰੂ ਅਰਜਨ ਸਾਹਿਬ ਨੇ ਉਹਦੇ ਵੱਲ ਵੇਖਿਆ, ਆਖਿਆ ਆਪਣੀ ਡਿਊਟੀ ਦਾ ਖਿਆਲ ਕਰ। ਗੁਰੂ ਕੀ ਸੰਗਤ, ਇੱਥੇ ਜਲਾਦਾਂ ਦੇ ਅੱਥਰੂ ਵਹਿ ਤੁਰੇ। ਚੰਦੂ ਕੰਬ ਉੱਠਿਆ, ਜਹਾਂਗੀਰ ਉਧਰ ਮੀਆਂ ਮੀਰ ਨੂੰ ਪਤਾ ਲੱਗਿਆ, ਭੱਜਿਆ ਆਇਆ, ਲੋਅ ਦੇ ਸਾਹਮਣੇ ਹੋਇਆ। ਐ ਧੰਨ ਗੁਰੂ ਅਰਜਨ ਸਾਹਿਬ, ਆ ਕੀ ਆ? ਮੀਆਂ ਮੀਰ ਆਇਆ, ਰੋ ਰੋ ਕਹਿਣ ਲੱਗਾ, ਓਏ ਮੇਰਾ ਦਿਲ ਜਲ ਗਿਆ, ਮੇਰਾ ਅਰਮਾਨ ਜਲ ਗਿਆ, ਮੋਮਨ ਹੋ ਕੇ ਮੈਂ ਸੜ ਕੇ ਮਰਾਂ ਕਿਉਂ ਨਾ, ਉਹ ਮੇਰੇ ਸਾਹਮਣੇ ਅੱਜ ਕੁਰਾਨ ਸੜ ਗਿਆ। ਕਾਹਦਾ ਤਵੀ ਤੇ ਬੈਠਾ ਗੁਰੂ ਅਰਜਨ, ਉਹ ਮੈਨੂੰ ਲੱਗਦਾ ਹਿੰਦੁਸਤਾਨ ਸੜ ਗਿਆ। ਉਹ ਕਾਹਦੀ ਮੰਦਰ 'ਚ ਪੰਡਤਾ ਮਨੌਤ ਕਰਦਾ, ਮੇਰੇ ਸਾਹਮਣੇ ਅੱਜ ਗਿਆ।
ਭਗਵਾਨ ਸੜ
ਜੇਕਰ ਦਵੇਂ ਇਜਾਜ਼ਤ ਤੂੰ ਸ਼ਹਿਨਸ਼ਾਹ, ਕਰਾਮਾਤ ਕੁਝ ਐਸੀ ਵਿਖਾ ਦਿਆਂ ਮੈਂ, ਉਹ ਦਿੱਲੀ ਸ਼ਹਿਰ ਤੇ ਸ਼ਹਿਰ ਲਾਹੌਰ ਵਾਲੀ ਫੜ ਕੇ ਇੱਟ ਨਾਲ ਇੱਟ
ਖੜਕਾ ਦਿਆਂ ਮੈਂ।
ਹੱਥ ਚੁੱਕ ਕੇ ਇਸ਼ਾਰਾ ਕੀਤਾ, ਆਖਿਆ ਸਾਈਂ ਜੀ ਸ਼ਾਂਤ ਸ਼ਾਂਤ ਸ਼ਾਂਤ, ਕਰਾਮਾਤ ਕਹਿਰ ਦਾ ਨਾਮ ਹੈ, ਅਸੀਂ ਸੰਸਾਰ ਨੂੰ ਦੱਸਣ ਵਾਸਤੇ ਆਏ ਹਾਂ, ਉਹ ਪਿਆਰੇ ਦੀ ਰਜ਼ਾ ਵਿੱਚ ਰਾਜੀ ਕਿਵੇਂ ਰਹੀਦਾ। ਆਓ ਸਾਈਂ ਮੀਆਂ ਮੀਰ ਸਵਾਲ ਕਰਦਾ ਹੈ, ਧੰਨ ਗੁਰੂ ਅਰਜਨ ਸਾਹਿਬ ਕਾਹਲੇ ਨਹੀਂ ਪੈਂਦੇ ਪਏ, ਪਰ ਜ਼ੁਲਮ ਕਰਨ ਵਾਲਾ ਕਾਹਲਾ ਪੈ ਗਿਆ। ਚੰਦੂ ਦੀਵਾਨ ਸੋਚਣ ਲੱਗਾ, ਜੇ ਕਿਤੇ ਸੜੇ ਹੋਏ ਸਰੀਰ ਦੇ ਉੱਤੇ ਠੰਡਾ ਪਾਣੀ ਪੈ ਜਾਏ ਨਾ, ਇਹਨਾਂ ਦੀ ਤਕਲੀਫ ਹੋਰ ਦੁੱਗਣੀ ਵੱਧ ਸਕਦੀ ਹੈ। ਗੁਰੂ ਕੀ ਸੰਗਤ, ਜਲਾਦਾਂ ਨੂੰ ਹੁਕਮ ਕੀਤਾ ਕਿ ਗੁਰੂ ਸਾਹਿਬ ਨੂੰ ਤੱਤੀ ਲੋਅ ਤੋਂ ਚੁੱਕ ਕੇ ਰਾਵੀ ਦਰਿਆ ਵਿੱਚ ਸੁੱਟ ਦਿੱਤਾ ਜਾਏ। ਗੁਰੂ ਕੀ ਸੰਗਤ, ਸਰੀਰ ਨੂੰ, ਸੜੇ ਹੋਏ ਸਰੀਰ ਨੂੰ ਪਾਣੀ ਵਿੱਚ ਸੁੱਟਿਆ। ਸਰੀਰ ਦਾ ਆਪਣਾ ਹੀ ਧਰਮ ਹੈ। ਗੁਰੂ ਕੀ ਸੰਗਤ, ਸੜ ਸੜ ਕੇ ਕੋਲੇ ਹੋਇਆ ਸਰੀਰ ਫਟ ਗਿਆ, ਆਤਮਾ ਪਰਮਾਤਮਾ ਵਿੱਚ ਲੀਨ ਹੋ ਗਈ।
ਇੱਕ ਦਿਨ ਪਹਿਲਾਂ ਮੇਰੇ ਪਾਤਸ਼ਾਹ ਨੇ ਜਿਹੜੇ ਸਿੱਖ ਨਾਲ ਗਏ ਸਨ ਉਹਨਾਂ ਨੂੰ ਵਿਦਿਆ ਕੀਤਾ ਤੇ 5 ਪੈਸੇ ਨਾਰੀਅਲ ਦੇ ਕੇ ਵਿਦਿਆ ਕੀਤਾ। ਆਖਿਆ ਸਾਹਿਬਜ਼ਾਦੇ ਨੂੰ ਗੱਦੀ ਤੇ ਬਿਠਾ ਦਿਓ, ਪਰ ਉਹਨੂੰ ਸ਼ਸਤਰ ਵਿੱਦਿਆ ਜ਼ਰੂਰ ਸਿਖਾਉਣੀ ਹੈ ਤੇ ਨਾਲ ਇਹ ਗੱਲ ਕਹਿਣੀ ਹੈ ਬਈ ਅੱਗੇ ਤੋਂ ਯਾਦ ਰੱਖਣਾ ਹੈ ਕਿ ਜਿਹੜੇ ਹਕੂਮਤਾਂ ਕਰਨ ਵਾਲੇ ਹੁੰਦੇ ਨੇ ਨਾ, ਉਹਨਾਂ ਦੇ ਪੱਲੇ ਛੇਤੀ ਗੱਲ ਨਹੀਂ ਪੈਂਦੀ ਤੇ ਉਹਨਾਂ ਦੇ ਪੱਲੇ ਗੱਲ ਪਾਉਣ ਵਾਸਤੇ ਤਲਵਾਰ ਜਿਹੜੀ ਹੈ ਇਹ ਜ਼ਰੂਰੀ ਹੈ। ਤੇ ਮੇਰੇ ਪਾਤਸ਼ਾਹ ਨੇ ਫਿਰ ਦੋ ਤਲਵਾਰਾਂ ਪਹਿਨੀਆਂ ਗੁਰੂ ਕੀ ਸੰਗਤ। ਫਿਰ ਉਹ ਦੋ ਤਲਵਾਰਾਂ ਜਿਹੜੀਆਂ ਸੀ ਉਹਨਾਂ ਨੇ ਦੱਸ ਦਿੱਤਾ ਜਹਾਂਗੀਰ ਬਾਦਸ਼ਾਹ ਨੂੰ ਵੀ ਅਸੀਂ ਕੌਣ ਆ। ਆਓ ਮੈਂ ਖਿਮਾ ਮੰਗ ਲਵਾਂ ਗੁਰੂ ਕੀ ਸੰਗਤ। ਬੜੇ ਗੌਰ ਸੇ ਸੁਣ ਰਹਾ ਥਾ ਜ਼ਮਾਨਾ, ਹਮ ਹੀ ਸੋ ਗਏ ਵਾਰਤਾ ਕਹਤੇ ਕਹਤੇ।